ਆਓ ਅਸੀਂ ਦੇਖਦੇ ਹਾਂ ਧਰਮੀ ਦੀਆਂ ਬਰਕਤਾਂ। ਜ਼ਬੂਰਾਂ ਦੀ ਕਿਤਾਬ ਉਹਦਾ 112 ਅਧਿਆਏ, ਬੁੱਕ ਆਫ ਸਾਮ ਚੈਪਟਰ 112, ਇੱਥੇ ਲਿਖਿਆ ਹੈ, ਉਹ ਮਨੁੱਖ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ। ਇਹ ਨਹੀਂ ਲਿਖਿਆ ਧੰਨ ਆ ਉਹ ਜਿਹੜਾ ਵੱਡੇ ਵੱਡੇ ਬਲੀਦਾਨ ਦਿੰਦਾ, ਧੰਨ ਆ ਉਹ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰਦਾ, ਧੰਨ ਆ ਉਹ ਜਿਹੜਾ ਦਿਨ ਰਾਤ ਮਿਹਨਤ ਕਰਦਾ। ਕਹਿੰਦਾ ਧੰਨ ਆ ਉਹ ਜਿਹੜਾ ਯਹੋਵਾ ਦਾ ਭੈ ਮੰਨਦਾ ਆ। ਅਗਰ ਤੁਸੀਂ ਪਰਮੇਸ਼ਵਰ ਦੇ ਭੈ ਵਿੱਚ ਰਹਿੰਦੇ ਆ ਤਾਂ ਕੁਦਰਤ ਵੀ ਤੁਹਾਨੂੰ ਧੰਨ ਧੰਨ ਕਹਿੰਦੀ ਆ। ਹਾਲੇਲੂਇਆ। ਕਹਿੰਦਾ ਉਹ ਉਸ ਦੇ ਹੁਕਮਾਂ ਵਿੱਚ ਬਹੁਤ ਮਗਨ ਰਹਿੰਦਾ ਆ। ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਆ, ਉਹ ਪਰਮੇਸ਼ਵਰ ਦਾ ਹਰ ਹੁਕਮ ਵੀ ਮੰਨੇਗਾ। ਅਣ ਆਗਿਆਕਾਰੀ ਕੌਣ ਕਰਦਾ? ਜਿਹੜਾ ਪੁੱਤ ਆਪਣੇ ਪਿਤਾ ਕੋਲੋਂ ਨਹੀਂ ਡਰਦਾ, ਉਹ ਆਪਣੇ ਪਿਤਾ ਦੇ ਆਖੇ ਨਹੀਂ ਲੱਗਦਾ। ਪਰ ਜਿਹੜਾ ਪੁੱਤ ਆਪਣੇ ਪਿਤਾ ਕੋਲੋਂ ਡਰਦਾ ਆ, ਉਹ ਆਪਣੇ ਪਿਤਾ ਦੇ ਦੱਸੇ ਸਾਰੇ ਹੁਕਮਾਂ ਨੂੰ ਮੰਨਦਾ ਆ, ਉਹਦੇ ਦੱਸੇ ਸਾਰੇ ਕੰਮਾਂ ਨੂੰ ਉਦਾਂ ਹੀ ਕਰਦਾ ਕਿ ਬਾਪੂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਕੰਮ ਨਿਬੇੜਨਾ ਆ, ਮੇਰਾ ਡੈਡੀ ਮੈਨੂੰ ਆਹ ਕੰਮ ਦੇ ਕੇ ਗਿਆ ਆ। ਪਰ ਜਿਹੜਾ ਸੁੱਤਾ ਆ, ਕਹਿੰਦਾ ਕੋਈ ਨਹੀਂ, ਬਾਪੂ ਬੋਲਦਾ ਹੀ ਰਹਿੰਦਾ ਆ। ਕਿਉਂ? ਕਿਉਂਕਿ ਉਹ ਨਾ ਤਾਂ ਬਾਪੂ ਦੀ ਇੱਜ਼ਤ ਕਰਦਾ, ਨਾ ਬਾਪੂ ਦਾ ਡਰ ਮੰਨਦਾ। ਸੇਮ ਵੇ ਦੇ ਨਾਲ ਕਹਿੰਦਾ ਧੰਨ ਆ ਉਹ ਜੋ ਪਰਮੇਸ਼ਵਰ ਦਾ ਭੈ ਮੰਨਦਾ ਆ, ਉਹ ਉਸ ਦੇ ਹੁਕਮਾਂ ਵਿੱਚ ਬਹੁਤ ਮਗਨ ਰਹਿੰਦਾ। ਬਹੁਤ ਮਗਨ ਰਹਿੰਦਾ ਦਾ ਮਤਲਬ ਉਹ ਉਹਨਾਂ ਕੰਮਾਂ ਨੂੰ ਜੋ ਪਰਮੇਸ਼ਵਰ ਨੇ ਦੱਸਿਆ, ਉਹਨਾਂ ਕੰਮਾਂ ਨੂੰ ਕਰਨ ਚ ਉਹਨੂੰ ਆਨੰਦ ਆਉਂਦਾ ਆ। ਅਗਰ ਪਰਮੇਸ਼ਵਰ ਨੇ ਕਿਹਾ ਕਿ ਤੁਸੀਂ ਵਫਾਦਾਰੀ ਕਰੋ, ਤੇ ਉਹ ਵਫਾਦਾਰੀ ਮਨ ਮਾਰ ਕੇ ਨਹੀਂ ਕਰਦਾ, ਉਹ ਚਾਅ ਨਾਲ ਕਰਦਾ। ਉਹਨੂੰ ਮਜ਼ਾ ਆਉਂਦਾ ਆ ਪਰਮੇਸ਼ਵਰ ਦੀ ਆਗਿਆਕਾਰੀ ਕਰਨ ਦਾ, ਆਨੰਦ ਆਉਂਦਾ ਆ। ਉਹਨੂੰ ਸੱਚ ਬੋਲਣ ਵਿੱਚ ਆਨੰਦ ਆਉਂਦਾ ਆ। ਉਹਨੂੰ ਦੁਨੀਆ ਦੇ ਸਾਹਮਣੇ ਇਹ ਕਹਿਣ ਵਿੱਚ ਕਿ ਯਿਸੂ ਮੇਰਾ ਮੁਕਤੀ ਦਾਤਾ ਆ, ਉਹਨੂੰ ਆਨੰਦ ਆਉਂਦਾ। ਦੁਨੀਆ ਭਾਵੇਂ ਉਹਦੇ ਮੂੰਹ ਤੇ ਥੁੱਕ ਕੇ ਚਲੇ ਜਾਵੇ, ਉਹਨੂੰ ਕੋਈ ਬੇਇੱਜ਼ਤੀ ਮਾਲੂਮ ਨਹੀਂ ਹੁੰਦੀ। ਉਹਦੇ ਲਈ ਇਹ ਆਨੰਦ ਵੱਡਾ ਆ ਜਦੋਂ ਕਹਿੰਦਾ ਯਿਸੂ ਮੇਰਾ ਮੁਕਤੀ ਦਾਤਾ ਆ। ਹਾਲੇਲੂਇਆ। ਉਹਨੂੰ ਇਹ ਕਹਿਣ ਵਿੱਚ ਆਨੰਦ ਆਉਂਦਾ। ਜਦੋਂ ਐਤਵਾਰ ਨੂੰ ਕੋਈ ਉਹਨੂੰ ਪੁੱਛਦਾ ਤੂੰ ਕਿੱਥੇ ਚੱਲਿਆ ਆ, ਉਹਨੂੰ ਇਹ ਦੱਸਣ ਵਿੱਚ ਆਨੰਦ ਆਉਂਦਾ ਮੈਂ ਚਰਚ ਨੂੰ ਚੱਲਿਆ ਆ। ਵਚਨ 'ਚ ਲਿਖਿਆ 6 ਦਿਨ ਕੰਮ ਕਰ, 7ਵੇਂ ਦਿਨ ਮੇਰੀ ਹਜ਼ੂਰੀ 'ਚ ਆ। ਉਹਨੂੰ ਆਨੰਦ ਆਉਂਦਾ ਆ। ਉਹ ਜਦੋਂ 100 ਚੋਂ 10 ਰੁਪਈਏ ਕੱਢ ਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਲਿਆ ਕੇ ਭੇਟਾ ਪਾਉਂਦਾ ਨਾ, ਉਹਦਾ ਦਿਲ ਖੁਸ਼ ਹੁੰਦਾ, ਪ੍ਰਭੂ ਤੇਰੇ ਦਿੱਤੇ ਚੋਂ ਦੇ ਰਿਹਾ। ਉਦੋਂ ਉਹਦਾ ਦਿਲ ਸੜੂ ਸੜੂ ਨਹੀਂ ਕਰਦਾ ਵੀ ਇਹਨਾਂ 10 ਰੁਪਈਆਂ ਦੇ 50-50 ਦਾ ਪੈਕੇਟ ਆ ਜਾਣਾ ਸੀ।
ਇਹਨਾਂ 10 ਰੁਪਈਆਂ ਦਾ ਪਾਈਆ ਦੁੱਧ ਹੀ ਆ ਜਾਣਾ ਸੀਗਾ। ਨਹੀਂ, ਉਹਦਾ ਮਨ ਦੁੱਖ ਨਹੀਂ ਮਨਾ ਰਿਹਾ ਕਿ ਜੇ ਫਲਾਨਾ ਖਰਚਾ ਪਿਆ ਤੇ ਲੈ ਲਓ ਜੀ, ਹੁਣ ਇੱਥੇ ਪਾ ਦਿਓ। ਉਹਨੂੰ ਸਾਰੀਆਂ ਚੀਜ਼ਾਂ ਇੱਕ ਪਾਸੇ ਤੇ ਪਰਮੇਸ਼ਵਰ ਦੇ ਹੁਕਮਾਂ ਦੀ ਆਗਿਆਕਾਰੀ ਕਰਨ ਦਾ ਆਨੰਦ ਇੱਕ ਪਾਸੇ। ਉਹ ਮਗਨ ਰਹਿੰਦਾ ਆ, ਆਨੰਦ ਆਉਂਦਾ ਆ ਉਹਨੂੰ ਪਰਮੇਸ਼ਵਰ ਦੇ ਵਚਨਾਂ ਨੂੰ ਫੋਲੋ ਕਰਨ ਵਿੱਚ, ਆਗਿਆਕਾਰੀ ਕਰਨ ਦੇ ਵਿੱਚ। ਤੇ ਜਿਹੜਾ ਫਿਰ ਭੈ ਮੰਨਦਾ ਤੇ ਪਰਮੇਸ਼ਵਰ ਦੇ ਹੁਕਮਾਂ 'ਚ ਮਗਨ ਰਹਿੰਦਾ, ਕਹਿੰਦਾ ਉਹਦੀ ਅੰਸ਼ ਧਰਤੀ ਉੱਤੇ ਬਲਵਾਨ ਹੋਵੇਗੀ। ਹਾਲੇਲੂਇਆ। ਉਹਦੀ ਅੰਸ਼ ਇਸ ਧਰਤੀ ਉੱਤੇ ਮੁਬਾਰਕ ਹੋਊਗੀ, ਬਲਵਾਨ ਹੋਊਗੀ। ਸੱਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਉਹਦੀ ਅੰਸ਼ ਦੇ ਬਾਰੇ ਚ ਲੋਕੀ ਆਪਣੇ ਨਿਆਣਿਆਂ ਨੂੰ ਕਹਿਣਗੇ, ਤੂੰ ਦੇਖਿਆ ਪਾਸਟਰ ਦਿਓਲ ਦਾ ਮੁੰਡਾ, ਦੇਖ ਲੈ ਕਦੀ ਆਪਣੇ ਡੈਡੀ ਦੇ ਮੂਹਰੇ ਬੋਲਿਆ ਨਹੀਂ, ਏਦਾਂ ਬਣ ਕੇ ਵਿਖਾ ਮੈਨੂੰ। ਹਾਲੇਲੂਇਆ। ਸੱਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਉਹ ਕਹਿਣਗੇ, ਤੁਸੀਂ ਧਨਪ੍ਰੀਤ ਨੂੰ ਗਾਉਂਦਿਆਂ ਦੇਖਿਆ, ਲੈ ਉਹ ਵੀ ਤਾਂ ਨਿਆਣਾ ਹੀ ਆ। ਤੂੰ ਦੇਖਿਆ ਉਹਨੂੰ 10 ਹੁਕਮ ਮੂੰਹ ਜ਼ਬਾਨੀ ਯਾਦ ਆ, ਤੂੰ ਦੇਖਿਆ ਉਹਨੂੰ 12 ਚੇਲਿਆਂ ਦੇ ਨਾਮ ਮੂੰਹ ਜ਼ਬਾਨੀ ਯਾਦ ਆ, ਉਹਦੇ ਵਾਂਗ ਬਣ ਜਾ। ਦੇਖ ਲਾ ਉਹ ਸਾਰਿਆਂ ਨੂੰ ਜੈ ਮਸੀਹ ਦੀ ਕਰਦੀ ਆ, ਉਹ ਸੇਵਾਦਾਰਾਂ ਨੂੰ ਵੀ ਜੈ ਮਸੀਹ ਦੀ ਕਰਦੀ। ਉਹ ਤੁਹਾਡੇ ਨਿਆਣਿਆਂ ਦੇ ਰੈਫਰੈਂਸ ਦੇਣਗੇ, ਇੱਦਾਂ ਦੇ ਬਣ ਕੇ ਵਿਖਾਓ ਸਾਨੂੰ। ਧਰਮੀ ਦੀ ਅੰਸ਼ ਬਲਵਾਨ ਹੋਊਗੀ, ਸੱਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਉਹ ਇਹ ਨਹੀਂ ਕਹਿਣਗੇ ਕਿ ਉਹਦੇ ਲਾਗੇ ਨਾ ਖੜਾ ਹੋਵੀਂ, ਕਿਤੇ ਉਹਦਾ ਰੰਗ ਨਾ ਤੇਰੇ ਤੇ ਚੜ ਜਾਵੇ, ਉਹਦੇ ਨਾਲ ਨਹੀਂ ਤੂੰ ਕਿਤੇ ਜਾਣਾ, ਇਹ ਨਾ ਹੋਵੇ ਆਟੇ ਨਾਲ ਪਲੇਥਣ ਵੀ ਲੱਗ ਜਾਏ, ਤੂੰ ਵੀ ਵਿੱਚੇ ਹੀ ਲਪੇਟਿਆ ਜਾਵੇਂ। ਉਹ ਇਹ ਕਦੀ ਨਹੀਂ ਕਹਿਣਗੇ। ਉਹ ਤਰਸਣਗੇ ਕਿ ਤੁਹਾਡੇ ਨਿਆਣੇ ਉਹਨਾਂ ਦੇ ਨਿਆਣਿਆਂ ਦੇ ਮਿੱਤਰ ਬਣ ਜਾਣ। ਉਹ ਤੁਹਾਨੂੰ ਕਹਿਣਗੇ, ਤੁਸੀਂ ਆਪਣੇ ਨਿਆਣਿਆਂ ਨੂੰ ਕਹੋ ਸਾਡੇ ਨਿਆਣਿਆਂ ਨੂੰ ਵੀ ਅਕਲ ਦਿਆ ਕਰੋ। ਤੇ ਸੱਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ, ਧਨ ਦੌਲਤ ਉਹਦੇ ਘਰ ਵਿੱਚ ਹੋਊਗਾ। ਹਾਲੇਲੂਇਆ। ਧਨ ਦੌਲਤ ਉਹਦੇ ਘਰ ਵਿੱਚ ਆ ਅਤੇ ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਉਹਨੂੰ ਕਦੇ ਸ਼ਰਮਿੰਦਗੀ ਨਹੀਂ ਹੁੰਦੀ, ਪਰਮੇਸ਼ਵਰ ਉਹਨੂੰ ਸ਼ਰਮਿੰਦਾ ਹੋਣ ਹੀ ਨਹੀਂ ਦਿੰਦਾ। ਕੋਈ ਕੰਮ ਪੈ ਗਿਆ, ਡਿਵਾਈਨ ਹੈਲਪਰ ਨਾਲ ਹੀ ਖੜੇ। ਕੋਈ ਖਰਚਾ ਪੈ ਗਿਆ, ਬਰਕਤ ਪਹਿਲਾਂ ਆਊਗੀ, ਖਰਚਾ ਮਗਰੋਂ ਪਊਗਾ। ਕੋਈ ਬਿਮਾਰੀ ਦਾ ਸੀਜ਼ਨ ਆ ਗਿਆ, ਪਹਿਲਾਂ ਹੀ ਪਰਮੇਸ਼ਵਰ ਨੇ ਉੱਥੋਂ ਉਹਨੂੰ ਕੱਢ ਕੇ ਤੰਦਰੁਸਤੀ ਦੇ ਵਿੱਚ ਲੈ ਚੱਲਣਾ। ਉਹ ਕਦੀ ਸ਼ਰਮਿੰਦਾ ਨਹੀਂ ਹੋਊਗਾ, ਉਹਦਾ ਧਰਮ ਸਦਾ ਬਣਿਆ ਰਹੂਗਾ। ਹਾਲੇਲੂਇਆ। ਸੱਚਿਆਰਾਂ ਲਈ ਹਨੇਰੇ ਵਿੱਚੋਂ ਚਾਨਣ ਚੜ੍ਹ ਆਉਂਦਾ, ਉਹ ਦਿਆਲੂ, ਕਿਰਪਾਲੂ ਤੇ ਧਰਮੀ ਹੈ। ਜਿਹੜੇ ਸੱਚਿਆਰ ਆ ਨਾ, ਬਿਪਤਾ ਦੇ ਸਮੇਂ ਵਿੱਚ ਵੀ ਪਰਮੇਸ਼ਵਰ ਉਹਨਾਂ ਨੂੰ ਐਉਂ ਕੱਢ ਕੇ ਲੈ ਜਾਂਦਾ ਜਿੱਦਾਂ ਬਿਪਤਾ ਕਦੀ ਆਈ ਨਹੀਂ। ਉਹ ਹਨੇਰੇ ਵਿੱਚੋਂ ਏਦਾਂ ਉਹਨਾਂ ਨੂੰ ਬਾਂਹ ਫੜ ਕੇ ਕੱਢ ਲੈਂਦਾ ਜਿੱਦਾਂ ਹਨੇਰਾ ਹੋਵੇ ਹੀ ਨਾ, ਜਿੱਦਾਂ ਕੋਈ ਦੁੱਖ ਦੁੱਖ ਹੀ ਨਹੀਂ ਆ, ਜਿੱਦਾਂ ਦੁੱਖ ਵੀ ਖੁਸ਼ੀਆਂ ਹੀ ਲੈ ਕੇ ਆਏ ਹੋਣ।
ਇਦਾਂ ਜਿਹੜੇ ਸਚਿਆਰ ਆ, ਹਨੇਰੇ ਵਿੱਚੋਂ ਉਹਨਾਂ ਲਈ ਚਾਨਣ ਚੜ੍ਹ ਆਉਂਦਾ ਹੈ। ਬੁਰਾਈਆਂ ਵਿੱਚੋਂ ਵੀ ਪਰਮੇਸ਼ਵਰ ਉਹਨਾਂ ਲਈ ਭਲਾਈਆਂ ਪੈਦਾ ਕਰਦਾ। ਕਿਉਂ? ਕਿਉਂਕਿ ਉਹ ਦਿਆਲੂ ਆ, ਕਿਰਪਾਲੂ ਆ ਤੇ ਧਰਮੀ ਆ। ਉਸ ਮਨੁੱਖ ਦਾ ਭਲਾ ਹੁੰਦਾ ਹੈ ਜਿਹੜਾ ਦਇਆਵਾਨ ਤੇ ਉਧਾਰ ਦੇਣ ਵਾਲਾ ਹੈ। ਕਿਹੜੇ ਮਨੁੱਖ ਦਾ ਭਲਾ ਹੁੰਦਾ? ਜਿਹੜਾ ਦਿਆਲੂ ਆ, ਜਿਹਨੂੰ ਕਿਸੇ ਉੱਤੇ ਤਰਸ ਆਉਂਦਾ ਹੈ, ਜਿਹਨੂੰ ਕਿਸੇ ਉੱਤੇ ਦਇਆ ਆਉਂਦੀ ਆ। ਜੇ ਕੋਈ ਤੁਹਾਡੇ ਤੋਂ ਆਣ ਕੇ ਮਾਫੀ ਮੰਗਦਾ, ਮੇਰੇ ਤੋਂ ਗਲਤੀ ਹੋ ਗਈ, ਪਲੀਜ਼ ਮੈਨੂੰ ਮਾਫ ਕਰ ਦਿਓ, ਗੁੱਸੇ ਵਿੱਚ ਮੇਰੇ ਤੋਂ ਕਹਿ ਹੋ ਗਿਆ, ਤੁਸੀਂ ਉਹਦੇ ਨਾਲ ਬਾਂਹ ਕੱਢ ਕੇ ਲੜਦੇ ਨਹੀਂ, ਨਿਕਲ ਜਾ ਇੱਥੋਂ, ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਈ, ਦਫਾ ਹੋ ਜਾ, ਫਲਾਨ ਢਮਕਾਨ। ਤੁਸੀਂ ਉਹਨੂੰ ਕਹਿੰਦੇ ਕੋਈ ਨਹੀਂ, ਭੁੱਲਾਂ ਬੰਦੇ ਕੋਲੋਂ ਹੀ ਹੁੰਦੀਆਂ, ਫੇਰ ਕੀ ਹੋਇਆ, ਮੁੜ ਕੇ ਨਾ ਕਰੀ, ਰੱਬ ਤੈਨੂੰ ਬਰਕਤ ਦੇ ਦੇ। ਇਹ ਕੌਣ ਆ? ਦਿਆਲੂ, ਦਇਆਵਾਨ, ਦਇਆ। ਉਹ ਚੇਤੇ ਕਰਦਾ, ਮੈਂ ਮੇਰੇ ਪਰਮੇਸ਼ਵਰ ਦੇ ਵਿਰੁੱਧ ਕਿੰਨੀਆਂ ਗਲਤੀਆਂ ਕੀਤੀਆਂ, ਜਿਹੜੇ ਪਾਪ ਇਹਨੂੰ ਨਹੀਂ ਪਤਾ, ਮੇਰੇ ਪਿਤਾ ਨੂੰ ਨਹੀਂ ਪਤਾ, ਮੇਰੇ ਪਤੀ ਨੂੰ ਨਹੀਂ ਪਤਾ, ਮੇਰੇ ਭਰਾ ਨੂੰ ਨਹੀਂ ਪਤਾ, ਮੇਰੇ ਪੁੱਤ ਨੂੰ ਨਹੀਂ ਪਤਾ, ਮੇਰੇ ਗੁਆਂਢੀ ਨੂੰ ਨਹੀਂ ਪਤਾ, ਪਰ ਉਹਨੂੰ ਕੱਲਾ ਕੱਲਾ ਪਤਾ, ਉਹਨੇ ਚੁੱਪ ਕਰਕੇ ਢਕੇ ਹੋਏ ਆ। ਤੇ ਜੇ ਮੈਂ ਇਹਦੇ ਮਾਫ ਕਰਾਂ ਤਾਂ ਉਹਨੇ ਮੇਰੇ ਉਹ ਸਾਰੇ ਮਾਫ ਕਰਨੇ ਆ। ਉਹਨੂੰ ਚੇਤਾ ਆਉਂਦਾ, ਜਿੱਦਾਂ ਇਹ ਮੇਰੇ ਕੋਲੋਂ ਗਲਤੀ ਦੀ ਮਾਫੀ ਮੰਗ ਰਿਹਾ ਨਾ, ਮੈਂ ਵੀ ਤਾਂ ਆਪਣੀ ਅਰਜ਼ੀ ਲਾਈ ਆ ਪਰਮੇਸ਼ਵਰ ਦੇ ਅੱਗੇ ਕਿ ਪ੍ਰਭੂ ਮੇਰੀ ਵੀ ਗਲਤੀ ਮਾਫ ਕਰ ਦਿਓ, ਤੇ ਮੈਂ ਇਹਦੀ ਗਲਤੀ ਮਾਫ ਕਰੂੰਗਾ ਤਾਂ ਮੇਰੀ ਹੋਣੀ। ਕਿਉਂਕਿ ਯਿਸੂ ਮਸੀਹ ਨੇ ਚੇਲਿਆਂ ਨੂੰ ਸਿਖਾਇਆ ਸੀ, ਪ੍ਰਭੂ ਯਿਸੂ ਮਸੀਹ ਨੇ ਕਹਿੰਦਾ ਆਪਣੀ ਪ੍ਰਾਰਥਨਾ ਵਿੱਚ ਇਹ ਕਿਹੋ, ਹੇ ਪਿਤਾ ਸਾਡੇ ਗੁਨਾਹ ਸਾਨੂੰ ਏਦਾਂ ਮਾਫ ਕਰ ਜਿੱਦਾਂ ਅਸੀਂ ਆਪਣੇ ਗੁਨਾਹਗਾਰਾਂ ਨੂੰ। ਹਾਲੇਲੂਇਆ। ਇਹ ਆ ਦਇਆਵਾਨ। ਕਹਿੰਦਾ ਉਹ ਦਇਆਵਾਨ ਆ ਤੇ ਉਹਦਾ ਭਲਾ ਹੁੰਦਾ ਆ, ਉਹ ਉਧਾਰ ਦੇਣ ਵਾਲਾ ਆ, ਉਹ ਮਦਦ ਕਰਨ ਵਾਲਾ ਆ, ਉਹ ਆਪਣੇ ਕੰਮਾਂ ਨੂੰ ਇਨਸਾਫ ਨਾਲ ਚਲਾਏਗਾ, ਬੇਇਨਸਾਫੀ ਨਹੀਂ ਕਰਦਾ, ਹਿੱਕ ਧੱਕਾ ਨਹੀਂ ਕਰਦਾ, ਜ਼ੋਰਾ ਜ਼ਰਬੀ ਨਹੀਂ ਕਰਦਾ। ਉਹ ਜਿਹਦਾ ਜੋ ਬਣਦਾ ਉਹਨੂੰ ਉਹ ਦਿੰਦਾ ਆ, ਔਰ ਜੋ ਉਹਦਾ ਬਣਦਾ ਕਿਸੇ ਤੋਂ ਵੱਧ ਨਹੀਂ ਠੱਗਦਾ, ਉਹ ਆਪਣਾ ਹਿੱਸੇ ਦੇ ਵਿੱਚ ਉਹ ਖੁਸ਼ ਹੁੰਦਾ ਆ। ਉਹ ਕਦੀ ਵੀ ਨਾ ਡੋਲੇਗਾ, ਧਰਮੀ ਸਦਾ ਦੀ ਯਾਦਗਾਰੀ ਲਈ ਹੋਏਗਾ। ਉਹ ਨਿੱਕੀ ਜਿਹੀ ਖਬਰ ਸੁਣ ਕੇ ਡੋਲ ਨਹੀਂ ਜਾਊਗਾ ਵੀ ਅੱਛਾ ਜੀ ਰਸ਼ੀਆ ਤੇ ਯੂਕਰੇਨ ਲੜ ਗਏ, ਲਓ ਜੀ ਅਸੀਂ ਇੰਡੀਆ ਦੇ ਵਿੱਚ ਬੈਠੇ ਪਤਾ ਨਹੀਂ ਕੀ ਹੋ ਗਿਆ। ਨਹੀਂ, ਉਹ ਡੋਲੂਗਾ ਨਹੀਂ। ਉਹ ਕਹੇਗਾ ਕੋਈ ਗੱਲ ਨਹੀਂ, ਜੋ ਬਾਈਬਲ ਦੀਆਂ ਲਿਖਤਾਂ ਆ ਉਹ ਪੂਰੀਆਂ ਹੋਣੀਆਂ ਆ। ਐ ਖੁਦਾ ਮੈਨੂੰ ਅੰਤਲੇ ਦਿਨ ਲਈ ਤਿਆਰ ਕਰ ਕਿ ਜਦ ਮੇਰੇ ਲਈ ਦਰਵਾਜ਼ਾ ਖੁੱਲੇ ਤਾਂ ਮੇਰੀਆਂ ਅੱਖਾਂ ਖੋਲ ਦਿਆਂ, ਮੈਂ ਤੁਹਾਡੇ ਸਾਹਮਣੇ ਹੋਵਾਂ ਤੇ ਤੁਹਾਨੂੰ ਰੂਬਰੂ ਵੇਖਾਂ। ਹਾਲੇਲੂਇਆ। ਉਹ ਡਰਦਾ ਨਹੀਂ, ਉਹਦੇ ਅੰਦਰੋਂ ਮੌਤ ਦਾ ਖੌਫ ਵੀ ਖਤਮ ਹੋ ਜਾਂਦਾ, ਉਹਦੇ ਅੰਦਰ ਗਰੀਬੀ ਦਾ ਖੌਫ ਤਾਂ ਰਹਿੰਦਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਆ ਮੇਰੇ ਪਰਮੇਸ਼ਵਰ ਨੇ ਕਿਹਾ ਤੂੰ ਕਾਲ ਦੇ ਦਿਨਾਂ 'ਚ ਰੱਜ ਕੇ ਖਾਵੇਂਗਾ। ਉਹ ਡਰਦਾ ਨਹੀਂ ਕਿ ਉਹਦੇ ਬੂਹੇ ਦੇ ਮੋਹਰੇ ਮਰਿਆ ਹੋਇਆ ਮੁਰਗਾ ਪਿਆ ਆ, ਸੰਧੂਰ ਨਾਲ ਲਿਬੜਿਆ ਹੋਇਆ, ਉਹ ਡਰਦਾ ਨਹੀਂ। ਜਾਂ ਤੇ ਉਹਨੂੰ ਚੱਕ ਕੇ ਤੌੜੀ ਵਿੱਚ ਪਾ ਲੈਂਦਾ ਤੇ ਨਹੀਂ ਤੇ ਤੌੜ ਤੇ ਸਿੱਟ ਦਿੰਦਾ ਹੈ। ਉਹ ਡਰਦਾ ਨਹੀਂ, ਕਿਉਂਕਿ ਉਹਨੂੰ ਪਤਾ ਵਚਨ 'ਚ ਲਿਖਿਆ ਯਾਕੂਬ ਦੇ ਘਰਾਣੇ ਦੇ ਉੱਤੇ ਜਾਦੂ ਨਹੀਂ ਚੱਲਦਾ। ਹਾਲੇਲੂਇਆ। ਉਹਨੂੰ ਪਤਾ ਮੇਰਾ ਕੋਈ ਨੁਕਸਾਨ ਨਹੀਂ ਹੋਣਾ। ਉਹਨੂੰ ਆਪਣੇ ਪਰਮੇਸ਼ਵਰ ਤੇ ਭਰੋਸਾ, ਉਹ ਡੋਲੇਗਾ ਨਹੀਂ। ਉਹ ਇਹ ਨਹੀਂ, ਹਾਏ ਮੇਰੀ ਜਠਾਣੀ ਨੇ ਕੁਛ ਕਰਤਾ, ਪਾਸਟਰ ਜੀ ਉਦਣ ਦੀਆਂ ਮੇਰੀਆਂ ਲੱਤਾਂ ਹੀ ਦੁਖੀ ਜਾਂਦੀਆਂ ਏ, ਮੇਰੇ ਨਿਆਣੇ ਤਾਂ ਉਦਣ ਦੇ ਮੰਜੇ ਤੋਂ ਹੀ ਨਹੀਂ ਉੱਠਦੇ। ਜੇ ਸਾਡੇ ਘਰੇ ਨਾ ਪਾਣੀ ਦੇ ਛਿੱਟੇ ਵੱਜਦੇ ਆ ਰੋਜ਼, ਲਹੂ ਦੇ ਛਿੱਟੇ ਵੱਜਦੇ ਆ ਰੋਜ਼। ਮੈਂ ਕਹਿੰਦੀ ਜੇ ਕਿਸੇ ਨੇ ਉਦਾਂ ਵੀ ਲਹੂ ਦੇ ਛਿੱਟੇ ਮਾਰੇ, ਜਦੋਂ ਤੁਸੀਂ ਕਹੋਗੇ ਇਹ ਤਾਂ ਯਿਸੂ ਮਸੀਹ ਦੇ ਲਹੂ ਦੇ ਛਿੱਟੇ ਆ, ਪ੍ਰਭੂ ਮੈਂ ਤੇਰਾ ਧੰਨਵਾਦ ਕਰਦਾ ਆ, ਤੁਹਾਡੇ ਲਈ ਉਹ ਸੁਰੱਖਿਆ ਦਾ ਕਵਚ ਬਣ ਜਾਊਗਾ ਤੇ ਮੁੜ ਕੇ ਨੁਕਸਾਨ ਉੱਥੇ ਹੋਊਗਾ ਜਿੱਥੋਂ ਆਏ ਸੀ। ਤੁਸੀਂ ਲਹੂ ਦੇ ਛਿੱਟੇ ਦੇਖ ਕੇ ਘਬਰਾ ਗਏ ਤੇ ਦੂਜੇ ਪਾਸੇ ਤੁਸੀਂ ਕਹਿੰਦੇ ਸਾਨੂੰ ਲਹੂ ਨਾਲ ਧੋ ਕੇ ਸਾਫ਼ ਕਰ। ਕਿਹਦੇ ਲਹੂ ਵਿੱਚ ਜ਼ਿਆਦਾ ਪਾਵਰ ਆ? ਤੇ ਜੇ ਯਿਸੂ ਦੇ ਲਹੂ ਦੇ ਵਿੱਚ ਤਾਕਤ ਆ, ਅੱਜ ਤੋਂ ਕਿਸੇ ਹੋਰ ਦੇ ਲਹੂ ਤੋਂ ਡਰਿਓ ਨਾ। ਜੇ ਯਿਸੂ ਨਾਮ ਤੇ ਜ਼ਿਆਦਾ ਤੁਹਾਨੂੰ ਭਰੋਸਾ ਆ ਤੇ ਅੱਜ ਤੋਂ ਗਾਂਹ ਕਿਸੇ ਜਾਦੂ ਟੋਣੇ ਤੋਂ ਡਰਿਓ ਨਾ। ਅਗਰ ਪਰਮੇਸ਼ਵਰ ਤੇ ਭਰੋਸਾ ਆ ਤੇ ਅੱਜ ਤੋਂ ਗਾਂਹ ਕਿਸੇ ਦੇ ਮਾੜੇ ਬੋਲੇ ਹੋਏ ਅੱਖਰ ਤੋਂ ਡਰਿਓ ਨਾ, ਕਿਉਂਕਿ ਤੁਹਾਡਾ ਪਰਮੇਸ਼ਵਰ ਵੱਡਾ ਆ ਉਹਨਾਂ ਦੇ ਨਾਲੋਂ ਜਿਹੜੇ ਦੁਨੀਆ ਦੇ ਵਿੱਚ ਆ। ਕਹਿੰਦਾ ਉਹ ਮਹਾਨ ਆ ਜਿਹੜਾ ਮੇਰੇ ਅੰਦਰ ਵਸਦਾ ਆ, ਉਹਦੇ ਨਾਲੋਂ ਜਿਹੜਾ ਸੰਸਾਰ ਵਿੱਚ ਵਸਦਾ ਆ। ਤੇ ਮੇਰੇ ਅੰਦਰ ਵਸਦਾ ਯਹੋਵਾ ਪਰਮੇਸ਼ਵਰ ਦਾ ਆਤਮਾ।